ਅੱਜ ਮੈਨੂੰ ਬੜੀ ਖੁਸ਼ੀ ਹੈ ਜੀ, ਅਸੀਂ ਆਪਣੇ ਨਾਰਥ ਹਲਕੇ ਦੇ ਵਿੱਚ ਜਿਹੜੀ ਟਿਕਟ ਮਿਲੀ ਸੀ ਸਾਡੀ ਬਲਾਕ ਸਮਿਤੀ ਦੀ, ਚਾਂਦ ਐਵਨਿਊ 1, ਚਾਂਦ ਐਵਨਿਊ 2 ਤੇ ਬਾਬਾ ਦੀਪ ਸਿੰਘ, ਬਾਬਾ ਦਇਆਨੰਦ ਨਗਰ, ਇਹ ਸਾਰੀਆਂ ਪੰਚਾਇਤਾਂ ਦੇ ਜ਼ੋਨ ਨੰਬਰ 8 ਦੇ ਵਿੱਚੋਂ ਸਾਡੇ ਵਿਵੇਕ ਗੋਰਾ ਜੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਜੋ ਟਿਕਟ ਮਿਲੀ ਸੀ, ਖੜੇ ਸਨ। ਸਾਰੇ ਸਾਥੀਆਂ ਨੇ ਜ਼ੋਰ ਲਾਇਆ, ਇਲਾਕਾ ਨਿਵਾਸੀਆਂ ਨੇ ਪਿਆਰ ਦਿੱਤਾ ਔਰ ਮੈਂ ਸਾਰੇ ਸਭ ਤੋਂ ਪਹਿਲਾਂ ਆਪਣੇ ਵੋਟਰਾਂ, ਉਹਨਾਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਤੇ ਭਰੋਸਾ ਜ਼ਾਹਿਰ ਕੀਤਾ। ਸਾਡਾ ਮਿਹਨਤੀ ਵਰਕਰ ਆ ਸੋਨੂ ਸਰਪੰਚ ਜੀ ਚਾਂਦ ਐਵਨਿਊ ਵਾਲੇ, ਇਹ ਗੋਰਾ ਜੀ, ਸਾਡੇ ਬਹੁਤ ਸਾਰੇ ਸਾਥੀ ਜਿਹੜੇ ਹੁਣ ਇੰਤਜ਼ਾਰ ਕਰ ਰਹੇ ਨੇ ਉੱਥੇ ਔਰ ਮਿਹਨਤ ਕਰਕੇ ਇਹ ਸੀਟ ਇੱਕ ਤਰਫਾ ਜਿੱਤੀ ਜੇ। ਮੈਂ ਬਸ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਸਾਰੀਆਂ ਪਾਰਟੀਆਂ ਇੱਕ ਪਾਸੇ ਤੇ ਕੱਲੀ ਕਾਂਗਰਸ ਪਾਰਟੀ ਦੇ ਇਹ ਵਫਾਦਾਰ ਸਾਡੇ ਸਾਥੀ ਇਕੱਠੇ ਹੋ ਕੇ ਜਿਹੜੀ ਲੜਾਈ ਲੜੀ ਆ, 2027 ਦੇ ਵਿੱਚ ਵੀ ਇਹ ਲੜ ਕੇ ਵਿਖਾਵਾਂਗੇ। ਚਾਹੇ ਕਈ ਫੈਸਲੇ ਇਸ ਨਾਰਥ ਹਲਕੇ ਵਿੱਚ ਗਲਤ ਹੋਏ ਕਾਉਂਸਲਰ ਦੀਆਂ ਟਿਕਟਾਂ ਵੇਲੇ, ਚਾਹੇ ਪਹਿਲੀ ਸਾਡੀ ਸਰਕਾਰ ਰਹੀ ਹੈ, ਚਾਹੇ ਇਸ ਵੇਲੇ, ਪਰ ਇਸ ਵੇਲੇ ਸੁਨੀਲ ਦੱਤੀ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ, ਕਾਉਂਸਲਰ ਵੀ ਜਿਹੜੀਆਂ ਮਿਲੀਆਂ ਸੀ ਜਿਤਾਈਆਂ ਸਨ, ਔਰ ਜਿਹੜੀ ਹੁਣ ਬਲਾਕ ਸਮਿਤੀ ਦੀਆਂ ਮਿਲੀਆਂ, ਉਹ ਵੀ ਆਪਾਂ ਜਿਤਾ ਦਿੱਤੀਆਂ।
ਦੱਤੀ ਸਾਹਿਬ, ਸਰਕਾਰਾਂ ਦੇ ਵਿੱਚ ਇਲੈਕਸ਼ਨਾਂ ਲੜਨੀਆਂ ਬੜੀਆਂ ਔਖੀਆਂ ਗਿਣੀਆਂ ਜਾਂਦੀਆਂ ਨੇ। ਹਾਂਜੀ। ਸਰਕਾਰਾਂ ਦੇ ਪ੍ਰੈਸ਼ਰ ਵੀ ਹੁੰਦੇ ਨੇ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੇਖਣ ਨੂੰ ਮਿਲਦੀਆਂ ਨੇ, ਫਿਰ ਵੀ ਆਪਾਂ ਗੋਰਾ ਜੀ ਦੀ ਗੱਲ ਕਰੀਏ, ਸੋਨੂ ਜੀ ਦੀ ਗੱਲ ਕਰੀਏ ਤੇ ਬੜੀ ਵੱਡੀ ਲੀਡ ਨਾਲ ਆਪਾਂ ਜਿੱਤ ਪ੍ਰਾਪਤ ਕੀਤੀ ਹੈ। ਕੀ ਕਹਿਣਾ ਚਾਹੋਗੇ?
ਮੈਨੂੰ ਬੜੀ ਖੁਸ਼ੀ ਹੈ ਜੀ, ਜਿਨ੍ਹਾਂ ਹਾਲਾਤਾਂ ਵਿੱਚ ਇਲੈਕਸ਼ਨ ਲੜੇ ਆ, ਜਿੰਨਾ ਦਬਾਅ ਸੀ ਸਾਡੇ ਤੇ ਹਰ ਤਰਫੋਂ, ਸਰਕਾਰ ਦਾ, ਅਫਸਰਾਂ ਦਾ, ਪੈਸੇ ਦਾ, ਸਾਮ, ਦਾਮ, ਦੰਡ, ਭੇਦ ਸਾਰੇ ਅਪਣਾਏ ਗਏ, ਪਰ ਮੈਂ ਧੰਨਵਾਦ ਕਰਦਾ ਜ਼ੋਨ ਨੰਬਰ 8 ਦੇ ਵੋਟਰਾਂ ਦਾ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਤੇ ਪ੍ਰਗਟ
ਲੱਗਦਾ ਦੱਤੀ ਸਾਹਿਬ, ਇਸੇ ਡਰ ਦੇ ਖੌਫ ਦੇ ਵਿੱਚ ਜਿਹੜੇ ਕਾਗਜ਼ ਜਿਹੜੇ ਕੈਂਸਲ ਕੀਤੇ ਗਏ ਸਰਕਾਰ ਵੱਲੋਂ?
ਆ ਸਾਡੇ ਕੈਂਸਲ ਕਰ ਦਿੱਤੇ ਜੀ ਕਾਰਡ, ਵੋਟਾਂ ਵੀ ਸਾਡੀਆਂ ਪੈਣ ਦਿੱਤੀਆਂ। ਜੇ ਉਹ ਵੀ ਕੈਂਸਲ ਨਾ ਕਰਦੇ, ਉਹ ਵੀ ਜਿੱਤ ਕੇ ਦਿਖਾਉਂਦੇ।
ਦੱਤੀ ਸਾਹਿਬ, ਵੋਟਾਂ ਵੀ
ਪਿਆਰ ਹੈ ਲੋਕਾਂ ਦੇ ਨਾਲ।
ਵੋਟਾਂ ਵੀ ਬੜੀਆਂ
ਵੋਟਾਂ ਵੀ ਬੜੀਆਂ ਕੱਟੀਆਂ ਗਈਆਂ।
ਬਹੁਤ ਬਹੁਤ, ਮੈਂ ਤਾਂ ਕਿਹਾ ਸਾਮ, ਦਾਮ, ਦੰਡ, ਭੇਦ ਸਾਰੇ ਅਪਣਾਏ ਗਏ ਜੀ, ਸਭ ਕੁਝ, ਪਰ ਸੱਚਾਈ ਦੀ ਹਮੇਸ਼ਾ ਯਾਰ ਜਿੱਤ ਹੁੰਦੀ ਆ। ਸੱਚ ਨੂੰ ਪ੍ਰਤਾੜਿਤ ਨਹੀਂ ਕਰ ਸਕਦੇ ਤੁਸੀਂ, ਦਬਾ ਨਹੀਂ ਸਕਦੇ, ਸੱਚ ਨੇ ਉੱਭਰ ਆਣਾ ਬਾਹਰ।
ਦੱਤੀ ਸਾਹਿਬ, ਤੁਸੀਂ ਵੀ
ਜਿੰਨਾ ਤੁਸੀਂ ਮਰਜ਼ੀ ਕਹੋ ਕੋਈ ਕਮਜ਼ੋਰ ਆ, ਤਗੜਾ, ਪਰ ਜਦੋਂ ਕਾਂਗਰਸ ਸਾਥੀ ਸਾਰੇ ਇਕੱਠੇ ਹੋ ਜਾਂਦੇ, ਉਦੋਂ ਜਿੱਤਿਆ ਜਾਂਦਾ ਹੈ।
2027 ਦੀਆਂ ਚੋਣਾਂ ਆ ਰਹੀਆਂ, ਉਹਦੇ ਵਿੱਚ ਕਿਸ ਤਰ੍ਹਾਂ ਦੀ ਆਪਣੀ ਜਿਹੜੀ ਹੈ ਰਣਨੀਤੀ ਹੋਏਗੀ?
ਪੂਰੀ ਤਰ੍ਹਾਂ ਹਲਕੇ ਦੇ ਵਿੱਚ ਇਲੈਕਸ਼ਨ ਲੜਾਂਗੇ। ਸੁਨੀਲ ਦੱਤੀ ਨਾਰਥ ਵਿੱਚ ਅੱਗੇ ਵੀ 15,000 ਵੋਟ ਤੇ ਜਿੱਤਿਆ ਔਰ ਫਿਰ ਅੱਗੇ ਤੇ ਪਿਛਲੀ ਇਲੈਕਸ਼ਨ ਤੇ ਚਲੋ ਆਪ ਦਾ ਇੱਕ ਮਾਹੌਲ ਸੀ, ਬੜੇ ਵਾਅਦੇ ਕੀਤੇ ਗਏ ਕੈਂਡੀਡੇਟਾਂ ਨੂੰ ਵੀ, ਤੇ ਮੈਂ ਉਹਨਾਂ ਤੇ ਜਾਣਾ ਨਹੀਂ ਚਾਹੁੰਦਾ, ਪਰ ਜੋ ਇਸ ਵੇਲੇ ਹਾਲਾਤ ਨੇ, ਕਾਂਗਰਸ ਪਾਰਟੀ ਮਜ਼ਬੂਤ ਹੈ। ਅਸੀਂ ਆਪਣੇ ਸਾਥੀਆਂ ਨਾਲ ਸਾਰਿਆਂ ਨਾਲ ਮਿਲ ਕੇ ਫਿਰ ਇੱਕ ਵਾਰੀ ਨਾਰਥ ਹਲਕਾ ਜਿੱਤ ਕੇ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ।
ਡਾਕਟਰ ਸਾਹਿਬ, ਚਾਂਦ ਅਮਲੀ ਫੇਸ 2 ਵੀ ਇਸੇ ਜ਼ੋਨ ਦੇ ਵਿੱਚ ਆਉਂਦਾ ਸੀ, ਉਹਨਾਂ ਦੇ ਵਿਸ਼ੇਸ਼ ਤੌਰ ਤੇ ਬੜਾ ਵਧੀਆ ਤਰੀਕੇ ਨਾਲ ਗੋਰਾ ਜੀ ਦੀ ਜਿੱਤ ਪ੍ਰਾਪਤ ਕੀਤੀ ਆ ਉਸ ਇਲਾਕੇ ਦੇ ਵਿੱਚੋਂ ਵੀ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਤਿੰਨਾਂ ਪੰਚਾਇਤਾਂ ਦੇ ਵਿੱਚ, ਵੱਡੀਆਂ ਪੰਚਾਇਤਾਂ ਨੇ, ਕੋਈ ਛੋਟੀਆਂ ਨਹੀਂ ਹੈ ਜੀ, ਬਹੁਤ ਵੱਡੀਆਂ ਪੰਚਾਇਤਾਂ ਨੇ। ਪੰਚਾਇਤਾਂ ਕਹਿ ਸਕਦੇ ਹੋ, ਵਾਰਡਾਂ ਹੀ ਨੇ ਜੀ, ਜਿੰਨੀ ਜਿੰਨੀ ਵੋਟ ਹੈ ਉੱਥੇ। ਤੋ ਮੈਂ ਤੇ ਕਿਹਾ ਜੀ, ਮੈਂ ਤੇ ਬਾਰ-ਬਾਰ ਉਹਨਾਂ ਵੋਟਰ ਸਾਥੀਆਂ ਦਾ ਧੰਨਵਾਦ ਕਰ ਰਿਹਾ ਔਰ ਆਪਣੇ ਲੀਡਰਾਂ ਦਾ, ਜਿਹੜੇ ਉੱਥੇ ਮੇਰੇ ਨਾਲ ਰਾਤ ਦਿਨ ਡੋਰ ਟੂ ਡੋਰ ਕਰਨ ਵੇਲੇ ਅਸੀਂ 100-100 ਦੇ ਕਰੀਬ ਭੈਣਾਂ ਭਰਾ ਇਕੱਠੇ ਹੋ ਕੇ ਅਸੀਂ 8-10 ਦਿਨ ਸਾਰੇ ਜਦੋਂ ਨਿਕਲਦੇ ਸਨ, ਲੋਕਾਂ ਦਾ ਪਿਆਰ ਮੂੰਹ ਤੇ ਚਿਹਰਿਆਂ ਤੇ ਦੇਖਦੇ ਸਾਂ ਔਰ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਸਾਨੂੰ, ਅਸੀਂ ਧੰਨਵਾਦ ਕਰਦੇ ਹਾਂ।
ਡਾਕਟਰ ਸਾਹਿਬ, ਇੱਕ ਅਹਿਮ ਸਵਾਲ ਆ, ਇੱਕ ਪਾਸੇ ਸੀ ਕਾਂਗਰਸ ਪਾਰਟੀ, ਦੂਸਰੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ, ਜੇ ਭਾਜਪਾ ਦੀ ਵੀ ਗੱਲ ਕਰ ਲਈਏ ਤਾਂ ਉਹ ਵੀ ਇਕੱਠੇ ਸਨ।
ਇਕੱਠੇ ਸਨ।
ਅਕਾਲੀ ਦਲ, ਭਾਜਪਾ ਤੇ ਆਮ ਪਾਰਟੀ ਇੱਕ ਪਾਸੇ ਸੀ, ਇੱਕ ਪਾਸੇ ਇਕੱਲੀ ਕਾਂਗਰਸ ਪਾਰਟੀ ਸੀ, ਫਿਰ ਵੀ ਕਾਂਗਰਸ ਪਾਰਟੀ ਦਾ ਉਮੀਦਵਾਰ ਅੰਮ੍ਰਿਤਸਰ ਨਾਰਥ ਦੀ ਚਾਂਦ ਅਮਲੀ ਪੰਚਾਇਤ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਸਿਰਫ ਇਹ ਕਹਾਂਗਾ, ਅਗਲੀ ਇਲੈਕਸ਼ਨ ਵੀ ਤੁਹਾਨੂੰ ਜਿੱਤ ਕੇ ਦੇਵਾਂਗੇ, ਅਗਲੀ ਵੀ। ਪਿਛਲੀ ਆਪ ਵੇਲੇ ਹਾਲਾਤ ਐਸੇ ਸਨ, ਇੱਕ ਤਰਫਾ ਹੀ ਹੋ ਗਿਆ ਪੰਜਾਬ ਸਾਰਾ, ਔਰ ਕੋਈ ਕਮਜ਼ੋਰ ਨਹੀਂ ਸਾਂ ਅਸੀਂ। ਪਾਰਟੀਆਂ ਕਮਜ਼ੋਰ ਕਰਦੀਆਂ ਨੇ ਕਈ ਵਾਰੀ, ਕਈ ਫੈਸਲੇ ਪਾਰਟੀਆਂ ਦੇ ਲੀਡਰ ਗਲਤ ਲੈ ਜਾਂਦੇ ਨੇ ਔਰ ਹਲਕੇ ਦੇ ਕੈਂਡੀਡੇਟ ਨੂੰ ਕਮਜ਼ੋਰ ਕੀਤਾ ਜਾਂਦਾ ਹੈ। ਪਰ ਜਿਹੜਾ ਕੈਂਡੀਡੇਟ ਲੋਕਾਂ ਦੇ ਵਿੱਚ ਵਿਚਰਦਾ ਹੀ ਰਹਿੰਦਾ ਨਾ, ਉਹ ਰਿਜ਼ਲਟ ਫਿਰ ਲੋਕ ਇਹੋ ਹੀ ਦਿੰਦੇ ਆ ਜੋ ਅੱਜ ਸਾਨੂੰ ਮਿਲਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਸਾਥੀਆਂ ਦਾ ਜੀ।
ਹਾਂਜੀ ਗੋਰਾ ਜੀ, ਕੀ ਕਹਿਣਾ ਚਾਹੁੰਦੇ ਅੱਜ ਜਿੱਤ ਪ੍ਰਾਪਤ?
ਮੈਂ ਚਾਂਦ ਨੂੰ ਤੇ ਸਾਰੇ ਇਲਾਕੇ ਹਲਕਾ ਮਤਲਬ 8 ਨੰਬਰ ਜ਼ੋਨ ਤੇ ਸਾਡੇ ਸਾਰੇ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਜਿਨ੍ਹਾਂ ਨੇ ਵੋਟਾਂ ਪਾਈਆਂ, ਤੇ ਇਹ ਹਮੇਸ਼ਾ ਹੀ ਜਿਵੇਂ ਅੱਗੇ ਸੇਵਾ ਕਰਦੇ ਰਹੇ ਤੇ ਹਮੇਸ਼ਾ ਹੀ ਕਰਦੇ ਰਵਾਂਗੇ। ਠੀਕ।
ਹਾਂਜੀ ਸੋਨੂ ਭਾਈ, ਕੀ ਕਹਿਣਾ ਚਾਹੁੰਦੇ ਅੱਜ ਜਿੱਤ ਪ੍ਰਾਪਤ ਹੋਈ ਵੱਡੀ ਜਿੱਤ?
ਦੇਖੋ ਜੀ, ਇਹ ਜਿੱਤ ਮੇਰੀ ਇਕੱਲੇ ਦੀ ਨਹੀਂ ਗੀ, ਇਹ ਸਾਡੀ ਟੀਮ ਦੀ ਹੈ। ਇਹ ਸਾਡੇ ਐਮਐਲਏ ਸਾਹਿਬ ਦੱਤੀ ਸਾਹਿਬ ਦਾ ਵੀ ਸਿਹਰਾ ਜਾਂਦਾ, ਜਿਨ੍ਹਾਂ ਨੇ ਰਾਤ ਦਿਨ ਨਾਲ ਲੱਗ ਕੇ ਡੋਰ ਟੂ ਡੋਰ ਸਾਡੇ ਨਾਲ ਕਰਦੇ ਰਹੇ, ਆਂਦੇ ਰਹੇ, ਜਾਂਦੇ ਰਹੇ। ਤੇ ਉਸ ਤੋਂ ਇੱਕ ਹੋਰ ਮੰਦਭਾਗੀ ਹੈ ਗੱਲ, ਸਾਨੂੰ ਇੰਨੇ ਧਮਕੀਆਂ ਸਾਡੇ ਵਰਕਰਾਂ ਨੂੰ ਦਿੱਤੀਆਂ ਗਈਆਂ, ਇਹਨਾਂ ਦੀ ਪਾਰਟੀ ਦੇ ਨਾਲ ਬੀਜੇਪੀ ਵੀ, ਅਕਾਲੀ ਦਲ ਵੀ, ਸਾਰੇ ਨਾਲ ਜੁੜ ਕੇ ਇਹਨਾਂ ਦੇ ਨਾਲ, ਆਮ ਪਾਰਟੀ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੜੀ ਹੈ। ਅਸੀਂ ਇਕੱਲੀ ਕਾਂਗਰਸ ਪਾਰਟੀ ਦੇ ਨਾਲ ਇਹ ਠੋਕ ਕੇ ਹੀ ਇਲੈਕਸ਼ਨ ਲੜੀ ਹੈ।
ਕੀ ਲੱਗਦਾ ਕਿ ਪੂਰਾ ਦਬਾਅ ਜਿਹੜਾ ਉਹਨਾਂ ਵੱਲੋਂ ਪਾਇਆ ਗਿਆ ਜੀ?
ਫੁੱਲ ਬਟਾ ਫੁੱਲ ਜੀ, ਇਹਨਾਂ ਵੱਲੋਂ ਪੂਰਾ ਦਬਾਅ, ਸਾਡੇ ਇੱਕ ਇੱਕ ਵਰਕਰ ਨੂੰ ਦਬਾਅ ਪਾਇਆ ਗਿਆ ਵਾ। ਇਹ ਸਾਰੇ ਇਕੱਠੇ ਹੋ ਕੇ ਸਾਨੂੰ ਦਬਾਅ ਪਾਇਆ ਗਿਆ ਵਾ। ਮੇਰੀ ਵਾਈਫ ਸਰਪੰਚ ਹੈ ਹਰਿਤਾ ਖੰਨਾ, ਉਹਨੂੰ 40 40, 50 50 ਬੰਦੇ ਖਿਲਾਰ ਕੇ ਗੱਲਾਂ ਕਰਦੇ ਸੀ, ਜਾਅਲੀ ਵੋਟ ਪਾਉਣ ਚੱਲੇ ਸੀ ਹੈ। ਜੇ ਉਹ ਗੇਟ ਤੇ ਨਾ ਖੜੀ ਹੁੰਦੀ, ਜੇ ਮੈਂ ਨਾ ਅੰਦਰ ਬੈਠਾ ਹੁੰਦਾ ਪੋਲਿੰਗ ਏਜੰਟ, ਇਹਨਾਂ ਨੇ ਜਾਅਲੀ ਵੋਟਾਂ ਪਾਉਣੀਆਂ ਸੀ। ਅਸੀਂ ਉਹ ਵੀ ਰੋਕਿਆ।
2024 ਚ ਸਰਪੰਚੀ ਜਿੱਤੀ ਆ, 2025 ਦੇ ਵਿੱਚ ਹੀ ਪੂਰੇ ਇੱਕ ਸਾਲ ਬਾਅਦ ਫੇਰ ਤੁਹਾਡੀ ਹੀ ਪਾਰਟੀ ਨੇ ਬਲਾਕ ਸੰਮਤੀ ਦੀ ਜਿਹੜੀ ਸੀਟ ਜਿੱਤੀ, ਕੀ ਕਹਿਣਾ
ਦੇਖੋ ਜੀ, ਮੈਂ ਆਪਣੀ ਕਲੋਨੀ ਬਾਰੇ ਮੈਂ ਸਾਰੀ ਉਮਰ ਦੇਣੀਆਂ ਨਹੀਂ ਦੇ ਸਕਦਾ। ਮੇਰੀ ਚਾਂਦ ਐਵਨਿਊ ਹੈ, ਚਾਂਦ ਐਵਨਿਊ ਤੋਂ ਆਪਾਂ ਸਰਪੰਚ ਆ, ਓਪੋਜੀਸ਼ਨ ਦੇ ਵਿੱਚ ਫਿਰ ਦੁਬਾਰਾ ਆਪਾਂ ਸਰਪੰਚ ਬਣੇ ਆ। ਮੈਂ ਦੇਣੀਆਂ ਨਹੀਂ ਦੇ ਸਕਦਾ ਆਪਣੀ ਚਾਂਦ ਐਵਨਿਊ ਦੀ।
ਉਹ ਪ੍ਰੈਸ਼ਰ ਸੀ ਸਰਕਾਰ ਦਾ?
ਸਰਕਾਰ ਦਾ ਸਾਡੇ ਲੋਕਾਂ ਨੂੰ ਪ੍ਰੈਸ਼ਰ ਸੀ, ਸਾਡੇ ਵੋਟਰ ਸਪੋਰਟਰਾਂ ਨੂੰ ਕੋਈ ਪ੍ਰੈਸ਼ਰ ਨਹੀਂ ਸੀ।
ਤੁਹਾਡੇ ਤੇ ਜਾਂ ਕੈਂਡੀਡੇਟ ਉੱਪਰ?
ਕੈਂਡੀਡੇਟ ਤੇ ਪੂਰੀ ਧੱਕੇਸ਼ਾਹੀ ਇਹਨਾਂ ਨੇ ਕੀਤੀ ਹੈ, ਕੋਈ ਕਸਰ ਨਹੀਂ ਛੱਡੀ ਇਹਨਾਂ ਨੇ ਸਾਡੇ ਤੇ।
ਕੀ ਹੋ
ਹੁਣ ਆਪਾਂ 2027 ਚ ਮੈਸੇਜ ਦੇਵਾਂਗੇ ਇਹਨਾਂ ਨੂੰ, ਕਾਂਗਰਸ ਸਰਕਾਰ ਦੀ ਸਰਕਾਰ ਬਣਾ ਕੇ ਫਿਰ ਇਹਨਾਂ ਨੂੰ ਦੱਸਾਂਗੇ ਕਿ ਕਾਂਗਰਸ ਪਾਰਟੀ ਫੇਰ ਆ ਗਈ ਹੈ।